ਇਹ ਜਿਹੜਾ ਕਾਲਜ ਹੈ ਬੋੜਾਵਾਲ ਬੁਡਾਲਡਾ ਰੋਡ ਤੇ ਸਥਿਤ ਹੈ ਤੇ ਅੱਜ ਅਸੀਂ ਮਲੇਰੀਆ ਨੂੰ ਲੈ ਕੇ ਰੈਲੀ ਕਰ ਰਹੇ ਹਾਂ ਜੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਲੇਰੀਆ ਕੀ ਚੀਜ਼ ਹੈ ਕਿਵੇਂ ਫੈਲਦਾ ਹੈ ਇਹਦੇ ਸਾਈਨ ਸਿੰਪਟਮ ਕੀ ਨੇ ਪ੍ਰिवेंशन ਕੀ ਹੈ ਅਸੀਂ ਜਿਹੜੀ ਵੀ ਰੈਲੀ ਕਰਵਾ ਰਹੇ ਆਪਣੇ ਪ੍ਰਿੰਸੀਪਲ ਸਾਹਿਬ ਔਰ ਆਪਣੀ ਮੈਨੇਜਮੈਂਟ ਦੇ ਸਹਿਯੋਗ ਨਾਲ ਅਸੀਂ ਰੈਲੀ ਕਰਵਾ ਰਹੇ ਹਾਂ ਜਿੰਦੇ ਵਿੱਚ ਅਸੀਂ 60 ਵਲੰਟੀਅਰ ਔਰ 10 ਟੀਚਰ ਸ਼ਾਮਲ ਹੋਏ ਆ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਰੈਲੀ ਕਰਵਾ ਰਹੇ ਹਾਂ ਤਾਂ ਕਿ ਲੋਕ ਜਾਗਰੂਕ ਹੋ ਸਕਣ ਕਿ ਮਲੇਰੀਆ ਕੀ ਚੀਜ਼ ਹੈ ਥੈਂਕ ਯੂ ਜੀ ਅੱਜ ਅਸੀਂ ਮਲੇਰੀਆ ਦੀ ਜਾਗਰੂਕਤਾ ਰੈ ਜਿਹੜੀ ਕਿ ਭਿੱਖੀ ਸੀਐਚੀ ਤੋਂ ਸ਼ੁਰੂ ਹੋ ਰਹੀ ਹੈ ਤੇ ਅੱਗੇ ਬੱਸ ਸਟੈਂਡ ਵੱਲ ਨੂੰ ਜਾ ਕੇ ਅਸੀਂ ਕਵਰ ਕਰਾਂਗੇ ਏਰੀਆ ਮਲੇਰੀਆ ਜੋ ਹੈ ਇੱਕ ਬਿਮਾਰੀ ਹੈ ਜੋ ਮੱਛਰ ਨਾਲ ਪੈਦਾ ਹੋਣ ਨਾਲ ਹੁੰਦੀ ਹੈ ਇਹ ਇਹ ਸੀਜ਼ਨ ਵਿੱਚ ਜ਼ਿਆਦਾ ਹੁੰਦੀ ਹੈ ਕਿਉਂਕਿ ਇਸ ਸੀਜ਼ਨ ਦੇ ਵਿੱਚ ਮਲੇਰੀਆ ਮੱਛਰ ਜ਼ਿਆਦਾ ਪੈਦਾ ਹੁੰਦੇ ਹਨ ਮਲੇਰੀਆ ਇੱਕ ਐਨਾਫਲੀਜ਼ ਮਾਦਾ ਨਾਮ ਦੇ ਇੱਕ ਮੱਛਰਾਂ ਜਿਹਦੇ ਤੋਂ ਪੈਦਾ ਹੁੰਦੀ ਹੈ ਇਹ ਖੜੇ ਪਾਣੀ ਤੋਂ ਜ਼ਿਆਦਾ ਹੁੰਦੀ ਹੈ ਤੇ ਮੱਛਰ ਰਾਤ ਵੇਲੇ ਹੀ ਕੱਟਦਾ ਹੈ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਮਲੇਰੀਆ ਜੋ ਬਿਮਾਰੀ ਹੈ ਮਨੁੱਖ ਦੇ ਨਾਲ-ਨਾਲ ਜਾਨਵਰਾਂ ਨੂੰ ਵੀ ਹੁੰਦੀ ਹੈ ਮਲੇਰੀਆ ਪੈਦਾ ਹੋਣ ਦੇ ਕਾਰਨ ਕੀ ਹੈਗੇ ਖੜਾ ਪਾਣੀ ਹੋਣਾ ਗੰਦਗੀ ਹੋਣਾ ਘਰਾਂ ਦੇ ਵਿੱਚ ਡਸਟਬਿਨਸ ਦਾ ਪ੍ਰੋਪਰ ਸਫਾਇਆ ਨਾ ਹੋਣਾ ਐਂਡ ਰਾਤ ਨੂੰ ਸੌਣ ਵੇਲੇ ਮੋਸਕਿਟੋ ਨੈਟ ਜਾਂ ਜੈਲੀਆਂ ਦਾ ਇਸਤੇਮਾਲ ਨਾ ਕਰਨਾ ਇਹਦੀ ਪ੍ਰੀਵੈਂਸ਼ਨ ਕੀ ਕੀ ਹੈਗੀ ਰਾਤ ਨੂੰ ਸੌਣ ਵੇਲੇ ਨੈਟ ਜਿਹੜੀ ਮੱਛਰਦਾਨੀਆਂ ਹੁੰਦੀਆਂ ਉਹਨਾਂ ਦੇ ਵਿੱਚ ਸੌਣਾ ਚਾਹੀਦਾ ਹੈ ਘਰ ਦਾ ਆਲਾ ਦਾਲਾ ਸਾਫ਼ ਰੱਖਣਾ ਚਾਹੀਦਾ ਹੈ ਉਹ ਇੰਟੂਮੈਂਟਸ ਜਿਹੜੇ ਆ ਰਹੇ ਨੇਗੇ ਮੱਛਰ ਤੋਂ ਬਚਾਉਣ ਲਈ ਉਹ ਯੂਜ਼ ਕਰਨੇ ਚਾਹੀਦੇ ਆ ਰਾਤ ਨੂੰ ਆਲ ਆਊਟ ਲਾ ਕੇ ਸੌਣਾ ਚਾਹੀਦਾ ਤਾਂ ਇਦਾਂ ਦੇ ਬਹੁਤ ਤਰੀਕੇ ਆ ਜਿੰਨਾ ਤੋਂ ਅਸੀਂ ਮਲੇਰੀਆ ਨੂੰ ਬਚਾ ਸਕਦੇ ਆ ਕਿ ਤੇ ਮੱਛਰ ਤੋਂ ਰਹਿਤ ਜਿਹੜਾ ਏਰੀਆ ਬਣਾ ਸਕਦੇ ਆ ਧੰਨਵਾਦ ਅੱਜ ਅਸੀਂ ਮਲੇਰੀਆ ਦੀ ਜਾਗਰੂਕਤਾ ਰੈਲੀ ਕਰਵਾ ਰਹੇ ਹਾਂ ਜਿਹੜੀ ਕਿ ਭਿੱਖੀ ਸੀਐਚਸੀ ਤੋਂ ਸ਼ੁਰੂ ਹੋ ਰਹੀ ਹੈ ਤੇ ਅੱਗੇ ਬੱਸ ਸਟੈਂਡ ਵੱਲ ਨੂੰ ਜਾ ਕੇ ਅਸੀਂ ਕਵਰ ਕਰਾਂਗੇ ਏਰੀਆ ਮਲੇਰੀਆ ਜੋ ਹੈ ਇੱਕ ਬਿਮਾਰੀ ਹੈ ਜੋ ਮੱਛਰ ਨਾਲ ਪੈਦਾ ਹੋਣ ਨਾਲ ਹੁੰਦੀ ਹੈ ਇਹ ਇਹ ਸੀਜ਼ਨ ਵਿੱਚ ਜ਼ਿਆਦਾ ਹੁੰਦੀ ਹੈ ਕਿਉਂਕਿ ਇਸ ਸੀਜ਼ਨ ਦੇ ਵਿੱਚ ਮਲੇਰੀਆ ਮੱਛਰ ਜ਼ਿਆਦਾ ਪੈਦਾ ਹੁੰਦੇ ਹਨ ਮਲੇਰੀਆ ਇੱਕ ਐਨਾਫਲੀਜ਼ ਮਾਦਾ ਨਾਮ ਦੇ ਇੱਕ ਮੱਛਰਾ ਜਿਹਦੇ ਤੋਂ ਪੈਦਾ ਹੁੰਦੀ ਹੈ ਇਹ ਖੜੇ ਪਾਣੀ ਤੋਂ ਜ਼ਿਆਦਾ ਹੁੰਦੀ ਹੈ ਤੇ ਮੱਛਰ ਰਾਤ ਵੇਲੇ ਹੀ ਕੱਟਦਾ ਇੱਕ ਹੋਰ ਜਾਣਕਾਰੀ ਦੇ ਦੇ ਦਈਏ ਕਿ ਮਲੇਰੀਆ ਜੋ ਬਿਮਾਰੀ ਹੈ ਮਨੁੱਖ ਦੇ ਨਾਲ ਨਾਲ ਜਾਨਵਰਾਂ ਨੂੰ ਵੀ ਹੁੰਦੀ ਆ ਮਲੇਰੀਆ ਪੈਦਾ ਹੋਣ ਦੇ ਕਾਰਨ ਕੀ ਹੈਗੇ ਖੜੇ ਪਾਣੀ ਹੋਣਾ ਗੰਦਗੀ ਹੋਣਾ ਘਰਾਂ ਦੇ ਵਿੱਚ ਡਸਟਬਿਨਸ ਦਾ ਪ੍ਰੋਪਰ ਸਫਾਇਆ ਨਾ ਹੋਣਾ ਐਂਡ ਰਾਤ ਨੂੰ ਸੌਣ ਵੇਲੇ ਮੋਸਕੀਟੋ ਨੈਟ ਜਾਂ ਜੈਲੀਆਂ ਦਾ ਇਸਤੇਮਾਲ ਨਾ ਕਰਨਾ ਇਹਦੀ ਪ੍ਰੀਵੈਂਸ਼ਨ ਕੀ ਕੀ ਹੈਗੀ ਰਾਤ ਨੂੰ ਸੌਣ ਵੇਲੇ ਨੈਟ ਜਿਹੜੀ ਮੱਛਰਦਾਨੀਆਂ ਹੁੰਦੀਆਂ ਉਹਨਾਂ ਦੇ ਵਿੱਚ ਸੌਣਾ ਚਾਹੀਦਾ ਹੈ ਘਰ ਦਾ ਆਲਾ ਦਾਲਾ ਸਾਫ਼ ਰੱਖਣਾ ਚਾਹੀਦਾ ਹੈ ਪਾਇੰਟਸ ਜਿਹੜੇ ਆ ਰਹੇ ਨੇਗੇ ਮੱਛਰ ਤੋਂ ਬਚਾਉਣ ਲਈ ਉਹ ਯੂਜ਼ ਕਰਨੇ ਚਾਹੀਦੇ ਆ ਰਾਤ ਨੂੰ ਆਲ ਆਊਟ ਲਾ ਕੇ ਸੌਣਾ ਚਾਹੀਦਾ ਤਾਂ ਇਦਾਂ ਦੇ ਬਹੁਤ ਤਰੀਕੇ ਆ ਜਿੰਨਾ ਤੋਂ ਅਸੀਂ ਮਲੇਰੀਆ ਨੂੰ ਬਚਾ ਸਕਦੇ ਆ ਕਿ ਤੇ ਮੱਛਰ ਤੋਂ ਰਹਿਤ ਜਿਹੜਾ ਏਰੀਆ ਬਣਾ ਸਕਦੇ ਆ ਧੰਨਵਾਦ ਅਸੀਂ ਕਹਿੰਨਾ ਤੋਂ ਇਹ ਅਪਰਾਲਾ ਦਾ ਹਰ ਵਾਰੀ ਹੁੰਦਾ ਹੈ ਸਾਡਾ ਡੇਂਗੂ ਮਲੇਰੀਆ ਤੇ ਰੋਕ ਸਮਝ ਲਈ ਕਿ ਇਹਨਾਂ ਦੇ ਕਲਜਾਂ ਦਾ ਬਹੁਤ ਸਹਿਯੋਗ ਹੈ ਜੋ ਕਿ ਰੈਲੀ ਦੇ ਕੱਢਣ ਦੇ ਪਿੱਛੇ ਦੇ ਵਿੱਚ ਦੇ ਤੇ ਸਾਨੂੰ ਆਪ ਨੂੰ ਜਾਗਰੂਕਤ ਹੋਣਾ ਚਾਹੀਦਾ ਡੇਂਗੂ ਮਲੇਰੀਆ ਤੋਂ ਕੋ ਹਰ ਵਾਰ ਇਹਦੇ ਬਹੁਤ ਜਿਆਦਾ ਮਰੀਜ਼ ਆਉਂਦੇ ਹੈਗੇ। ਲੋਬੇ ਲੋਣਾਂ ਨੂੰ ਪਾਣੀ ਨਹੀਂ ਖਾਣ ਦੇਣਾ ਚਾਹੀਦਾ। ਟੁੱਟੇਆਂ ਫੁੱਟੀਆਂ ਜਿਹਾ ਟੈਂਕੀ ਆਉਂਦੇ ਆਪਾਂ ਕੋਠੇ ਛੱਡ ਦੇਣੇ ਆ। ਉਹਨਾਂ ਨੂੰ ਮੁੱਦੇ ਮਾਰ ਕੇ ਰੱਖਣਾ ਚਾਹੀਦਾ। ਨਾ ਕਿ ਟੈਰਾਂ ਨੂੰ ਸਭ ਦੇ ਫੁੱਲੇ ਸਵਾਂ ਤੇ ਰੱਖਣਾ ਚਾਹੀਦਾ। ਜੀ। ਹਰ ਵਾਰ ਸਾਡੇ ਦਾ ਇਹੀ ਪ੍ਰਾਲਾ ਹੁੰਦਾ ਕਰ ਕਰ ਟੂ ਟੂ ਜਾ ਕੇ ਸੀ ਲੋਕਾਂ ਨੂੰ ਜਾਣਕਾਰੀ ਦਿੰਦੇ ਆਂ। ਧੰਨਵਾਦ।